ਹਾਂਜੀ ਦੋਸਤੋ, ਦੋ ਵਿਸ਼ਿਆਂ ਤੇ ਗੱਲ ਕਰਦੇ ਆਂ। ਇੱਕ ਆਹ ਰਈਏ ਵਾਲੀ ਕੁੜੀ ਤੇ ਮੰਨੇ ਵਾਲਾ ਤੇ ਦੂਜਾ ਅੰਮ੍ਰਿਤਪਾਲ ਦੇ ਭਰਾ ਵਾਲਾ ਜਿਹੜਾ ਨਸ਼ੇ ਨਾਲ ਫੜਿਆ ਗਿਆ। ਟਾਈਮ ਹੋਇਆ ਤੇ ਸੁਣ ਲਿਓ। ਪਹਿਲੀ ਗੱਲ ਕਰਦੇ ਹਾਂ ਰਈਏ ਵਾਲੀ ਕੁੜੀ ਦੀ। ਬੜੇ ਲੋਕਾਂ ਨੇ ਕਿਹਾ ਕਿ ਵੀਰਾਂ ਨੇ ਵੀ ਯਾਰ ਉਹ ਕੁੜੀ ਨੂੰ ਹੁਣ ਪਿੱਛੇ ਕਿਉਂ ਲੋਕੀ ਪੈ ਗਏ ਆ, ਫਿਰ ਕੀ ਹੋ ਗਿਆ ਜੇ ਉਹਨੇ ਇਦਾਂ ਕਰਤਾ। ਗੱਲ ਫਿਰ ਕਿਆ ਹੋ ਗਏ ਦੀ ਨਹੀਂ ਹੁੰਦੀ, ਗੱਲ ਇਹ ਵੀ ਉਹਨੇ ਕੀਤਾ ਕੀ ਆ। ਬੜੇ ਬੜੇ ਦੁਨੀਆ 'ਚ ਦਾਨਵੀਰ ਲੋਕ ਬੈਠੇ, ਬੜੇ ਬੜੇ ਲੋਕੀ ਮਦਦ ਕਰਨ ਲਈ ਤਿਆਰ ਬੈਠੇ। ਕਈ ਸੱਚਮੁੱਚ ਪਿੰਡਾਂ 'ਚ ਇਹੋ ਜਿਹੀਆਂ ਕੁੜੀਆਂ ਹੈਗੀਆਂ, ਬੱਚੇ ਹੈਗੇ ਜਿਨ੍ਹਾਂ ਦੇ ਪਿਓ ਸ਼ਰਾਬੀ ਨੇ, ਜਿਹੜੇ ਉਹਨਾਂ ਨੂੰ ਕੁੱਟਦੇ ਮਾਰਦੇ ਨੇ, ਉਹਨਾਂ ਦੀ ਮਾਂ ਨੂੰ ਕੁੱਟਦੇ ਨੇ, ਉਹਨਾਂ ਕੋਲ ਪੜ੍ਹਨ ਲਈ ਪੈਸੇ ਨਹੀਂ, ਰਹਿਣ ਲਈ ਪੈਸੇ ਨਹੀਂ, ਬੜੇ ਬੱਚੇ ਨੇ। ਖੁੱਲ੍ਹ ਕੇ ਹੈਲਪ ਕਰੋ, ਕਰਨੀ ਚਾਹੀਦੀ ਆ। ਖਾਸ ਕਰਕੇ ਅਗਰ ਕੋਈ ਕੁੜੀ ਆ ਤੇ ਲੇਡੀ ਆ, ਬੱਚੀਆਂ ਦੀ ਜ਼ਿਆਦਾ ਕਰਨੀ ਚਾਹੀਦੀ ਆ। ਪਰ ਇੱਥੇ ਮਸਲਾ ਇਹ ਨਹੀਂਗਾ, ਮਸਲਾ ਇੱਥੇ ਆ ਕਿ ਉਹਨੇ ਕਿਹਾ ਕੀ ਆ। ਇੱਥੇ ਮੈਂ ਕਹਿੰਦਾ ਕਸੂਰ ਉਹਨਾਂ ਦਾ ਘੱਟ, ਉਹਨਾਂ ਦੀ ਮਾਂ ਦਾ ਜ਼ਿਆਦਾ। ਚਲੋ ਛੋਟੇ ਬੱਚੇ ਹੀ ਲੈ ਕੇ ਚਲ ਗਈ ਇਹਨਾਂ ਨੂੰ। ਪਿਓ ਨੇ ਦੱਸੇ ਕਾਰਨ ਕਿਹੜੇ ਕਿਹੜੇ ਕਰ ਕਰਕੇ ਤੇ ਖਰਾਬ ਹੋ ਗਈ, ਟਿਕਦੀ ਨਹੀਂ। ਤਿੰਨਾਂ ਚੌਂ ਥਾਵਾਂ ਦੇ ਪਿੰਡਾਂ ਤੋਂ ਉੱਠ ਕੇ ਤੇ ਫਿਰ ਇੱਥੇ ਰਈਏ ਆ ਕੇ ਬੈਠੀ ਆ। ਕਿਉਂ? ਉਹ ਕਾਰਨ ਛੱਡ ਦਿਓ, ਆਪਾਂ ਉਹਨਾਂ ਗੱਲਾਂ 'ਚ ਨਹੀਂ ਪੈਣਾ। ਤੁਸੀਂ ਪਿਓ ਦੀ ਵੀਡੀਓ ਸੁਣੀ ਆ, ਬੱਚਿਆਂ ਨੂੰ ਉਹਨੇ ਪੜ੍ਹਾਤਾ ਵੀ ਪਿਓ ਗਲਤ ਸੀ ਜੀ, ਮੈਨੂੰ ਮਾਰਦਾ ਸੀ, ਕੁੱਟਦਾ ਸੀ। ਬੱਚੇ ਵਿਚਾਰੇ ਘੁਮਿਆਰ ਦੇ ਘੜੇ ਵਾਂਗੂ ਹੁੰਦੇ, ਜਿੱਦਾਂ ਮਰਜ਼ੀ ਘੜਦੇ, ਉਹ ਮੁੰਡਾ ਕੁੜੀ ਉੱਦਾਂ ਘੜੇ ਗਏ। ਚਲੋ ਇੱਥੇ ਆ ਕੇ ਕੰਮ ਕਰਨ ਲੱਗ ਪਏ। ਕਿਸੇ ਨੇ ਆ ਕੇ ਉਹਨਾਂ ਦੀ ਵੀਡੀਓ ਜਾਰੀ ਕੀਤੀ, ਲੋਕਾਂ ਦੇ ਵਿੱਚ ਉਹ ਪਪੂਲਰ ਗੱਲ ਉਹਨਾਂ ਦੀ ਤੁਰੀ ਤੇ ਲੋਕਾਂ ਨੇ ਹੈਲਪ ਕਰਨੀ ਸ਼ੁਰੂ ਕੀਤੀ। ਕੁੜੀ ਇੱਥੇ ਗਲਤ ਹੋਈ ਕਿ 17 ਸਾਲ ਦੀ ਉਮਰ 'ਚ ਹੁਣ ਬੱਚੀ ਨਹੀਂ ਰਹੀ। ਹੁਣ ਉਹਨੇ ਜਾਣਦੇ ਹੋਏ ਆਪਣੀ ਜ਼ਿਆਦਾ ਹਮਦਰਦੀ ਲੈਣ ਲਈ ਕਹਿ ਤਾ ਕਿ ਮੇਰਾ ਪਿਓ ਨਸ਼ੇੜੀ ਸੀ ਤੇ ਉਹ ਮਰ ਗਿਆ। ਮਰ ਗਿਆ ਨੂੰ ਪਤਾ ਹੋਊਗਾ ਜੀਂਦੀ ਹੈ, 17 ਸਾਲ ਦੀ ਹੈ ਹੁਣ। ਮਾਂ ਨੇ ਪਹਿਲਾਂ ਨਹੀਂ ਮਿਲਣ ਦਿੱਤਾ, ਗੱਲ ਵੱਖਰੀ, ਤੇ ਨਾਲ ਉਹਨੇ ਕਹਿਤਾ ਸਾਨੂੰ ਕੁੱਟਦਾ ਸੀ। ਮਾਂ ਨੇ ਇਹ ਕਹਿਤਾ ਵੀ ਮੈਨੂੰ ਕੁੱਟਦਾ ਹੁੰਦਾ ਸੀ, ਉਹ ਉਹਨਾਂ ਨੂੰ ਪਤਾ ਨਹੀਂ ਸੀ ਛੋਟੇ, ਚਲੋ ਮੰਨ ਲਿਆ, ਪਰ ਸਾਨੂੰ ਕੁੱਟਦਾ ਉਹਨਾਂ ਨੂੰ ਪਤਾ ਵੀ ਨਹੀਂ ਕੁੱਟਦਾ ਉਹ। ਇੰਨਾ ਤਕੜਾ ਝੂਠ, ਇੰਨਾ ਤਕੜੀ ਕਿਰਦਾਰ ਕੁਸ਼ੀ ਕਿਸੇ ਬੰਦੇ ਦੀ ਪੈਸਿਆਂ ਲਈ, ਤੇ ਉਹ ਕੁੜੀ ਸੱਚੀ ਹੋ ਗਈ। ਇਹ ਜਿਹੜੀ ਮੀ ਟੂ ਦਾ ਕੰਮ ਚੱਲਦਾ, ਇਹ ਸੱਚਾ ਹੋ ਗਿਆ। ਜਿਹੜਾ ਸੱਚਮੁੱਚ ਕਿਸੇ ਬੱਚੇ ਨੂੰ ਲੋੜ ਆ, ਉਹਨਾਂ ਦੇ ਪੈਰਾਂ 'ਚ ਰੋੜੇ ਪਾ ਦੇ। ਜਿਹੜਾ ਪਿਓ ਆ ਚੰਗਾ ਭਲਾ, ਉਹ ਅੰਮ੍ਰਿਤਧਾਰੀ ਬੰਦਾ, ਉਹ ਨਾ ਵੀ ਅੰਮ੍ਰਿਤਧਾਰੀ ਹੋਵੇ, ਵੈਸੇ ਉਹ ਸਿੰਪਲ ਜ਼ਿੰਦਗੀ ਜੀਣ ਵਾਲਾ, ਸਾਰਾ ਪੂਰਾ ਪਿੰਡ ਉਹਦੀ ਗਵਾਹੀ ਭਰਦਾ, ਪੂਰਾ ਨਾਨਕਾ ਪਿੰਡ ਉਹਦੀ ਬੰਦੇ ਦੀ ਗਵਾਹੀ ਭਰਦਾ। ਉਹ ਝੂਠਾ ਸਾਰਾ ਪਿੰਡ, ਉਹ ਪਾਗਲ ਨੇ ਲੋਕ। ਉਹ ਮੰਨ ਲਓ ਬੰਦਾ ਕੱਲ੍ਹ ਨੂੰ ਜੇ ਅਮਰੀਕਾ, ਕੈਨੇਡਾ, ਯੂਰਪੀਅਨ ਕੰਟਰੀਆਂ, ਇੰਡੀਆ ਦੇ ਵਿੱਚ ਵੀ ਲਾਅ, ਇਹਨੂੰ ਸਲੈਂਡਰ ਕਹਿੰਦੇ ਆ। ਜੇ ਤੁਸੀਂ ਖਿਲਾਫ ਇਦਾਂ ਕਿਰਦਾਰ ਕੁਸ਼ੀ ਕਿਸੇ ਦੀ ਕਰਦੇ ਜੇ, ਤੁਹਾਨੂੰ ਫੜ ਕੇ ਉਹ ਜੁਰਮਾਨਾ ਕਰਦੇ ਆ। ਜੇ ਮੰਨ ਲਓ ਬੰਦਾ ਕੱਲ੍ਹ ਨੂੰ ਉਹਦੀ ਮਾਂ, ਉਹ ਤੇ ਮਾਂ ਹੈਗੀ, ਉਹਨੇ ਨਹੀਂ ਕੁਛ ਕੀਤਾ, ਜੇ ਮੰਨ ਲਓ ਉਹਦੀ ਮਾਂ ਨਾ ਹੁੰਦੀ, ਇਕੱਲਾ ਹੁੰਦਾ, ਕੱਲ੍ਹ ਨੂੰ ਫਾਹਾ ਲੈ ਕੇ ਮਰ ਜਾਂਦਾ, ਫਿਰ ਤੁਸੀਂ ਕੀ ਕਹਿਣਾ ਸੀ ਉਹਦੇ ਬਾਰੇ ਵੀ, ਕੁੜੀ ਬਾਰੇ? ਸ਼ਰਮ ਦੇ ਨਾਲ ਹੀ ਬੰਦਾ ਮਰ ਜਾਂਦਾ। ਛੇਤੀ ਕੀਤਾ ਬੰਦਾ ਰੋਂਦਾ ਨਹੀਂਗਾ, ਫਿਰ ਵੀ ਉਹਨੇ ਰੋਕਦਾ ਰਿਹਾ, ਫਿਰ ਵੀ ਉਹਦੇ ਅੱਥਰੂ ਨਿਕਲੇ ਇਸੇ ਕਰਕੇ, ਕਿਉਂਕਿ ਉਹਨੂੰ ਇਸ ਦਾ ਨਹੀਂ ਵੀ ਜਨਾਨੀ ਛੱਡ ਕੇ ਚਲੀ ਗਈ, ਬੱਚਿਆਂ ਨੇ ਉਹਨੂੰ ਜੀਂਦੇ ਜੀ ਮਾਰਤਾ ਤੇ ਉਹਨੂੰ ਨਸ਼ੇੜੀ ਬਣਾਤਾ। ਇਸ ਗੱਲ ਦਾ ਦੁੱਖ ਸੀ। ਹੁਣ ਬੰਦਾ ਤੇ ਰੋ ਨਹੀਂ ਸਕਦਾ ਛੇਤੀ ਕੀਤਿਆਂ, ਉਹ ਤੇ 2 ਮਿੰਟ 'ਚ ਪਹਿਲਾਂ ਝੂਠ ਮਾਰਦੀ ਰਹੀ ਤਾਂ ਵੀ ਸੱਚੀ, ਤੇ ਮੁੜ ਕੇ ਰੋ ਕੇ ਤਾਂ ਵੀ ਸੱਚੀ, ਝੂਠ ਮਾਰ ਕੇ ਤਾਂ ਵੀ ਸੱਚੀ। ਇਹ ਕਿੱਥੋਂ ਦਾ ਇਨਸਾਫ ਬਾਈ?
ਉਂਝ ਤਾਂ ਆਪਾਂ ਕਹਿੰਦੇ ਅਸੀਂ ਕਿ ਜੈਂਡਰ ਇਕੁਆਲਿਟੀ ਰੱਖਦੇ ਹਾਂ, ਅਸੀਂ ਜਾਤ ਪਾਤ 'ਚ ਯਕੀਨ ਨਹੀਂ ਕਰਦੇ, ਤੇ ਇੱਥੇ ਫਿਰ ਬੰਦਾ ਇੱਥੇ ਤੁਸੀਂ ਤੇ ਇਨਜਸਟਿਸ ਕਰਨੀ ਦਾ ਵੀ ਝੂਠੇ ਬੰਦੇ ਦਾ ਸਾਥ ਦੇਣ ਦਾ ਜੇ, ਤੇ ਜਿਹੜਾ ਸੱਚਾ ਬੰਦਾ ਉਹਦਾ ਨਹੀਂ। ਅੱਛਾ, ਗੱਲ ਇਹ ਬਣਦੀ ਆ ਵੀ ਸਾਰਿਆਂ ਨੇ ਪੈਸੇ ਜਿਹੜੇ ਨੇ ਨਹੀਂ ਭੇਜੇ, ਉਹ ਕਿਉਂ ਉਹਨਾਂ ਨੂੰ ਕਹਿਣ ਦਾ, ਮੈਂ ਗੱਲ ਮੰਨਦਾ, ਠੀਕ ਆ। ਕਈ ਜਿਹੜੀ ਸੰਸਥਾਵਾਂ ਜਿੱਥੇ ਕੋਈ ਚੰਗਾ ਕੰਮ ਕਰਦੇ, ਕੋਈ ਉਹਨਾਂ ਤੇ ਇਲਜ਼ਾਮ ਲਾਉਂਦਾ, ਉੱਥੇ ਬੰਦਾ ਕਹਿੰਦਾ ਵੀ ਯਾਰ ਤੁਸੀਂ ਕਿਹੜਾ ਪੈਸੇ ਭੇਜੇ ਆ, ਪਰ ਹਮਦਰਦੀ ਕਰਨ ਵਾਲਿਆਂ ਵੀ ਕਿਹੜਾ ਸਾਰਿਆਂ ਨੇ ਭੇਜੇ ਆ, ਰਾਈਟ? ਜੇ ਆਪਾਂ ਇਹ ਗੱਲ ਕਹਿੰਦੇ ਆ ਕਿ ਫੇਸਬੁੱਕ ਤੇ ਨਕਲੀ ਆਈਡੀਆਂ ਵਾਲੇ ਨਕਲੀ ਪ੍ਰੋਫਾਈਲਾਂ ਲਾ ਕੇ, ਨਕਲੀ ਫੋਟੋਆਂ ਲਾ ਕੇ ਲੋਕਾਂ ਦੀ ਕਿਰਦਾਰ ਕੁਸ਼ੀ ਕਰਦੇ ਆ, ਅਸੀਂ ਕਹਿੰਦੇ ਜੀ ਇਹ ਬੜੇ ਗੰਦੇ ਬੰਦੇ ਆ, ਇਹ ਬੜੇ ਹਰਾਮੀ ਬੰਦੇ ਆ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਸਿੱਖ ਪੰਥ ਦਾ। ਉਹ ਤੇ ਨਕਲੀ ਆਈਡੀ ਲਾ ਕੇ ਕਰਦੇ ਆ। ਇਹ ਕੁੜੀ ਤੇ ਇਹਦੀ ਮਾਂ ਨੇ ਤੇ ਸ਼ਰੇਆਮ ਜੀਂਦੇ ਜੀ ਕਰਤਾ ਜੀਂਦੇ ਬੰਦੇ ਨੂੰ, ਇਹਦੇ ਤੁਸੀਂ ਹੱਕ 'ਚ ਬੋਲੀ ਜਾਂਦੇ ਜੀ। ਇੱਥੇ ਦੋਗਲਾਪਣ ਕਿਉਂ? ਇਹਨੇ ਵੀ ਤੇ ਉਹ ਕੰਮ ਕੀਤਾ ਜਿਹੜੇ ਨਕਲੀ ਆਈਡੀਆਂ ਵਾਲੇ ਕਰਦੇ ਆ। ਉੱਤੋਂ ਉਹ ਮੰਨਾ ਜਿਹੜਾ ਅੰਮ੍ਰਿਤਸਰ ਵਾਲਾ, ਉਹਦਾ ਕਿਹੜਾ ਕੋਈ ਦੀਨ ਧਰਮ ਆ? ਕਾਂਗਰਸ ਦੀ ਸਰਕਾਰ ਸੀ ਤੇ ਕੈਪਟਨ ਬੱਲੇ ਬੱਲੇ, ਮਜੀਠੀਆ ਮਾੜਾ, ਆਮ ਆਦਮੀ ਪਾਰਟੀ ਮਾੜੀ, ਇਹਨਾਂ ਦੀ ਆ ਗਈ ਆ ਤੇ ਹੁਣ ਉਹ ਕਾਂਗਰਸ ਮਾੜੀ ਤੇ ਬਾਦਲ ਮਾੜਾ ਤੇ ਉਹ ਮਾੜਾ। ਕਦੀ ਉਹ ਬੀਜੇਪੀ ਆਪ ਭਗਤ ਸਿੰਘ ਦੇ ਪੋਸਟਰ ਲਵਾ ਦਿੰਦਾ ਅੰਮ੍ਰਿਤਸਰ 'ਚ, ਕਦੀ ਸਿਮਰਨਜੀਤ ਸਿੰਘ ਮਾਨ ਨਾਲ ਜੱਫੀਆਂ ਪਾਈ ਜਾਂਦਾ, ਕਦੀ ਉਹ ਲਕਸ਼ਮੀ ਕਾਂਤ ਦਾ ਪੁੱਤ ਬਣ ਜਾਂਦਾ, ਕਦੀ ਅੰਮ੍ਰਿਤਪਾਲ ਸਿੰਘ ਉਹਨਾਂ ਦੀਆਂ ਸਿਫਤਾਂ ਕਰਨ ਲੱਗ ਪੈਂਦਾ। ਉਹਦਾ ਕਿਹੜਾ, ਉਹਨੇ ਕਿਹੜਾ ਪੱਲਿਓਂ ਦੇਣੇ ਆ? ਤੁਸੀਂ ਬਾਹਰੋਂ ਭੇਜੇ ਆ। ਉਹ ਬਾਬਿਆਂ ਵਾਲਾ ਸਿਸਟਮ ਆ, ਤੁਸੀਂ 100 ਡਾਲਰ ਮੱਥਾ ਟੇਕਿਆ, 100 ਰੁਪਈਆ 50 ਰੱਖ ਲਏ, 50 ਤੁਹਾਡੇ ਤੇ ਲਾਤੇ, ਤੁਸੀਂ ਕਹਿਣਾ ਬਾਬਾ ਜੀ ਦਾ ਬੜਾ ਦਾਨਵੀਰ, ਉਹ ਤੇ ਕੰਮ ਇਹਨਾਂ ਦਾ। 50 ਲੈ ਲਏ, 50 ਤੁਹਾਡੇ ਤੇ ਲਾਤੇ ਤੇ ਦਾਨਵੀਰ ਆਪੇ ਬਣ ਗਿਆ ਉਹ। ਜਾਂ ਵੀਡੀਓ ਜੋ ਤਾਂ ਚੈਨਲ ਚੱਲਦੇ ਉਹ ਤੋਂ ਬਣਾ ਲੂਗਾ, ਬਾਕੀ ਤੁਸੀਂ ਭੇਜੀ ਜਾਣੇ ਆ। ਹੁਣ ਸ਼ਰਮਿੰਦਾ ਹੋਇਆ, ਉਹਦੇ ਪਿਓ ਕੋਲ ਚਲਾ ਗਿਆ, ਤੂੰ ਪਹਿਲਾਂ ਇਨਕੁਆਇਰੀ ਕਰ ਲਾ। ਸ਼ਰਮਿੰਦਾ ਹੋਇਆ ਚੱਲ ਗਿਆ ਨਾ ਬਾਅਦ ਚ, ਪਿਓ ਤਾਂ ਪਹਿਲਾਂ ਪਤਾ ਹੀ ਨਹੀਂ, ਝੂਠਾ ਜਿਹਾ, ਜਿੱਦਾਂ ਉਹ ਕੁੜੀ ਰੋਂਦੀ ਸੀ ਉਦਾਂ ਇਹ ਇਹਨੇ ਰੋ ਕੇ ਵੀਡੀਓ ਬਣਾ ਲਈ, ਮੁੜ ਕੇ ਪਿਓ ਕੋਲ ਗਿਆ। ਅੱਛਾ, ਤੂੰ ਪਿਓ ਕੋਲ ਤੂੰ ਪਹਿਲਾਂ ਜਾਂਦਾ। ਹੁਣ ਵੀ ਮੈਂ ਉਹ ਸਿਰਫ ਆਪਣੀ ਇੱਜ਼ਤ ਬਣਾਉਣ ਲਈ ਵੀ ਇਹ ਲੋਕਾਂ ਕਹਤਾ ਵੀ ਮੰਨਾ ਠੱਗਿਆ ਗਿਆ, ਆਪਣੀ ਇੱਜ਼ਤ ਬਚਾਉਣ ਲਈ ਗਿਆ ਉੱਥੇ, ਵਰਨਾ ਦਾ ਕੋਈ ਲੈਣਾ ਦੇਣਾ ਨਹੀਂ ਪਿਓ ਦੇ ਨਾਲ ਵੀ। ਪਿਓ ਦੇ ਨਾਲ ਤੁਸੀਂ ਕੁੜੀ ਨੂੰ ਦੁਬਾਰਾ ਵਸਾ ਦਿਓ, ਮਾਂ ਨੂੰ, ਚੱਲ ਜਾਣਗੀਆਂ ਉਹ। ਮੈਂ ਤੁਹਾਨੂੰ ਸ਼ਰਤੀਆ ਕਹਿੰਦਾ, ਇਹ ਮਾਂ ਤੇ ਧੀ ਹੁਣ ਵੀ ਸਿਰਫ ਇਸ ਕਰਕੇ ਗਏ, ਪਿਓ ਨਾਲ ਮਾਂ ਘਰ ਵਾਲੇ ਨਾਲ ਜਾਣਗੀਆਂ, ਪਿਓ ਨਾਲ ਜਾਣਗੀਆਂ, ਕਿਉਂਕਿ ਫੜੀਆਂ ਗਈਆਂ, ਸਿਰਫ ਪੈਸੇ ਕਰਕੇ ਜਾਣਗੀਆਂ ਵੀ ਸਾਨੂੰ ਜ਼ਮੀਨ ਵੀ ਉਹ ਕਹਿੰਦਾ ਮੈਂ ਦੇਣ ਲਈ ਤਿਆਰ ਹਾਂ ਤੇ ਇੱਧਰੋਂ ਬਾਹਰੋਂ ਵੀ ਪੈਸੇ ਬਣ ਜਾਣੇ ਆ। ਮੈਂ ਕਹਿੰਦਾ ਜੇ ਸਿਰਫ ਮਦਦ ਕਰਨੀ ਉਹ ਛੋਟੇ ਮੁੰਡੇ ਦੀ ਕਰੋ, ਉਹਦੀ ਪੜ੍ਹਾਈ ਦਾ ਕੋਈ ਖਰਚਾ ਚੁੱਕ ਲੇ, ਉਹ ਪੜ੍ਹ ਲਿਖ ਕੇ ਕੋਈ ਆਪਣੀ ਜੌਬ ਕਰੇ, ਕੰਮ ਕਰੇ। ਇਹ ਦੋਵੇਂ ਜਿਹੜੀਆਂ ਜਾਣਗੀਆਂ ਨਾ, ਝੂਠੀ, ਜਿਹੜੇ ਬੰਦੇ ਨੂੰ ਝੂਠ ਮਾਰਨ ਦੀ ਇਦਾਂ ਦੀ ਆਦਤ ਪੈ ਗਈ ਹੈ ਨਾ, ਜਿੱਦਾਂ ਉਹ ਟ੍ਰੇਨਡ ਕੀਤੀ ਮਾਂ ਨੇ, ਮਾਂ ਤਾਂ ਸ਼ਰੇਆਮ ਝੂਠੀ ਆ ਨਾ, ਸ਼ਰੇਆਮ ਇੱਕ ਨੰਬਰ ਦਾ ਕਸੂਰ ਹੀ ਸਾਰਾ ਉਹਦਾ ਮੈਂ ਮੰਨਦਾ, ਉਦਾਂ ਦੀ ਉਹਨੇ ਕੁੜੀ ਟ੍ਰੇਨਡ ਕਰ ਲਈ ਆ। ਇਹ ਹਾਲ ਇਹਨੇ ਵੀ ਉਹ ਕਰਨਾ ਜੇ, ਉਹ ਜਿਹੜਾ ਬੰਦਾ ਆ ਉਹ ਰਹੂਗਾ ਇੱਕ ਵਾਰੀ ਫੇਰ, ਪਰ ਦੱਸਣ ਜੋਗਾ ਕਿਸੇ ਨੂੰ ਹੋਊਗਾ, ਕਿਉਂਕਿ ਮੁੜ ਕੇ ਸੋਸ਼ਲ ਮੀਡੀਆ ਤੇ ਉਹਦਾ ਇਹਨਾਂ ਦੇ ਐਪੀਸੋਡ ਖਤਮ ਹੋ ਜਾਣਾ, ਕਿਸੇ ਨਵੇਂ ਦਾ ਚਾਲੂ ਹੋ ਜਾਣਾ, ਇਹਨਾਂ ਨੇ ਮੁੜ ਕੇ ਬੈਕਗਰਾਉਂਡ 'ਚ ਇਹਨਾਂ ਦਾ ਕੰਮ ਇਹੋ ਹੀ ਕਹਾਣੀ ਚੱਲਣੀ ਦੁਬਾਰਾ, ਜਿੱਥੇ ਮਰਜ਼ੀ ਜ਼ੋਰ ਲਾ ਲਓ। ਸੋ ਜਿਹੜਾ ਹੁੰਦਾ ਨਾ, ਇੱਕ ਹੁੰਦਾ ਵਾਕਿਆ ਵਿਕਟਮ ਹੁੰਦਾ, ਜਿਹੜੀਆਂ ਬੱਚੀਆਂ ਵਿਕਟਮ ਹੁੰਦੀਆਂ, ਕੋਈ ਛੋਟੀ ਬੱਚੀ ਕੋਈ ਕਿਡਨੈਪ ਹੋ ਜਾਂਦੀ ਆ, ਕੋਈ ਛੋਟੀ ਬੱਚਿਆਂ ਨੂੰ ਪੜ੍ਹਨ ਨਹੀਂ ਦਿੰਦੇ, ਕੋਈ ਬੱਚੀਆਂ ਹੁਸ਼ਿਆਰ ਬੜੀਆਂ ਹੁੰਦੀਆਂ ਗਰੀਬ ਪਰਿਵਾਰਾਂ 'ਚ ਫਸਟ ਆਉਂਦੀਆਂ ਪੰਜਾਬ 'ਚੋਂ, ਪਰ ਪੜ੍ਹਨ ਲਈ ਅੱਗੇ ਪੈਸੇ ਨਹੀਂ ਹੁੰਦੇ। ਤੇ ਉਹ ਜਿਹੜੀਆਂ ਚੀਜ਼ਾਂ ਨਾ ਉਹ ਵਾਕਿਆ ਹੁੰਦੀਆਂ। ਸਭ ਤੋਂ ਜ਼ਿਆਦੀਆਂ ਔਰਤਾਂ ਨੂੰ, ਬੱਚੀਆਂ ਨੂੰ ਹੀ ਪਹਿਲ ਦੇਣੀ ਚਾਹੀਦੀ ਆ, ਪਰ ਝੂਠੇ ਨੂੰ ਨਹੀਂ। ਝੂਠਾ ਬੰਦਾ ਵੀ ਮਾੜਾ, ਝੂਠਾ ਜਨਾਨੀ ਵੀ ਮਾੜੀ। ਤੇ ਜੇ ਝੂਠੇ ਬੰਦੇ ਨੂੰ ਸਜ਼ਾ ਉਨੀ ਮਿਲਦੀ ਹੈ ਤੇ ਜਨਾਨੀ ਨੂੰ ਵੀ ਉਸੇ ਤਰ੍ਹਾਂ ਦੀ ਹੀ ਮਿਲਣੀ ਚਾਹੀਦੀ ਹੈ, ਇਹਦੇ 'ਚ ਕੋਈ ਫਰਕ ਨਹੀਂ ਕਰਨਾ ਚਾਹੀਦਾ। ਸੋ ਇਸ ਕਰਕੇ ਇਹ ਨਾ ਕਹੋ ਵੀ ਉਹਨੂੰ ਯਾਰ ਕਿਉਂ ਕਹਿੰਦੇ ਆ, ਉਹਨੇ ਗਲਤ ਕੰਮ ਕੀਤਾ ਤਾਂ ਕਹਿੰਦੇ ਆ, ਉਹਨੇ ਕੋਈ ਵਡਿਆਈ ਨਹੀਂ ਕੀਤੀ। ਮਗਰੋਂ ਰੰਗ ਢੰਗ ਬਦਲਿਆ ਆਪਾਂ ਵੇਖ ਹੀ ਲਿਆ। ਤੇ ਨਾਲ ਦੀ ਨਾਲ ਜਿਹੜਾ ਉਹਨੇ ਇੰਟਰਵਿਊ ਬਾਅਦ ਚ ਦਿੱਤੀਆਂ ਉਹ 'ਚ ਫਿਰ ਵੀ ਨਹੀਂ ਮੰਨਦੀ ਉਹ ਭਈ ਮੇਰੇ ਤੋਂ ਗਲਤੀ ਹੋ ਗਈ ਆ। ਨਹੀਂ ਤਾਂ ਬੰਦਾ ਮੰਨ ਲੈਂਦਾ ਨਾ ਮੇਰੇ ਤੋਂ ਗਲਤੀ ਹੋ ਗਈ, ਗਲਤੀ ਮੰਨਣ ਨਾਲ ਕਹਿੰਦੇ ਬੰਦਾ ਛੋਟਾ ਨਹੀਂ ਹੁੰਦਾ, ਪਰ ਨਹੀਂ ਮੰਨੀ ਉਹਨੇ ਕਿਉਂਕਿ ਟ੍ਰੇਨਡ ਪੂਰੀ ਆ ਉਹ। ਸੋ ਆਪਾਂ ਨਹੀਂ ਕਹਿੰਦੇ ਜਿਹਨੇ ਹੈਲਪ ਕਰਨੀ ਕਰੇ, ਜ਼ਰੂਰ ਜਾ ਕੇ ਕਰੋ। ਤੁਸੀਂ ਉਹਨਾਂ ਦੀ ਪੜ੍ਹਾਈ ਦਾ ਖਰਚਾ ਚੁੱਕੋ, ਉਹਨਾਂ ਨੂੰ ਛੱਤ ਲੈ ਕੇ ਸਿਰ ਘਰ ਲੈ ਕੇ ਦਿਓ, ਉਹਨਾਂ ਨੂੰ ਬਿਜ਼ਨਸ ਰੈਸਟੋਰੈਂਟ ਵੱਡਾ ਖੋਲ੍ਹ ਦਿਓ, ਜਿੰਨਾ ਕਰਨਾ ਕਰੋ, ਪਰ ਝੂਠੇ ਬੰਦੇ ਨੂੰ ਨਹੀਂ। ਖਾਸ ਕਰਕੇ ਜਿਨ੍ਹਾਂ ਨੇ ਇੱਕ ਨਿਰਦੋਸ਼ ਬੰਦੇ ਤੇ ਝੂਠੇ ਇਲਜ਼ਾਮ ਲਾ ਕੇ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਆ, ਇਹਨੂੰ ਠੱਗੀ ਕਹਿੰਦੇ ਆ, ਇਹਨੂੰ ਜਾਲਸਾਜ਼ੀ ਕਹਿੰਦੇ ਆ, ਇਹਨੂੰ ਧੋਖੇਬਾਜ਼ੀ ਕਹਿੰਦੇ ਆ, ਇਹਨੂੰ ਪੀੜਤ ਨਹੀਂ ਕਹਿੰਦੇ, ਇਹਨੂੰ ਵਿਕਟਮ ਨਹੀਂ ਕਹਿੰਦੇ, ਇਹਨੂੰ ਵਿਚਾਰਾ ਨਹੀਂ ਕਹਿੰਦੇ। ਜੇ ਤੁਸੀਂ ਸੋਚਦੇ ਜੇ ਇੱਦਾਂ ਤਾਂ ਕਰੀ ਜਾਓ, ਜਿੰਨਾ ਕਰਨੀ ਜ਼ਰੂਰ ਕਰੋ। ਮੈਂ ਕਹੂੰਗਾ ਵੀ ਜੇ ਕਰਨੀ ਕਿਸੇ ਨੇ ਤਾਂ ਮੁੰਡੇ ਦੀ ਕਰੋ, ਜਿਹੜਾ ਉਹਨਾਂ ਦਾ ਬੱਚਾ ਛੋਟਾ ਆ ਉਹਦੀ ਹੈਲਪ ਕਰ ਦਿਓ, ਉਹਨੂੰ ਬਚਾ ਲਓ ਇਹਨਾਂ ਤੋਂ। ਨਹੀਂ ਤੇ ਜਿੱਦਾਂ ਸ਼ੁਭ ਕਰਨ ਦੀ ਮਾਤਾ ਆ ਗਈ, ਜਿਹੜਾ ਮੁੰਡਾ ਸ਼ਹੀਦ ਹੋਇਆ ਸੀ ਕਿਸਾਨ ਤੋਂ ਬਾਅਦ ਚ, ਇਹ ਜਿਹੜੇ ਲੋਕ ਇੱਦਾਂ ਪਾਉਂਦੇ ਨੇ ਨਾ, ਇਹ ਵਿਚਾਰੇ ਨਹੀਂ ਹੁੰਦੇ। ਜਿੱਦਾਂ ਅਵਤਾਰ ਫਿਲਮ ਹੈਗੀ ਨਾ ਰਜੇਸ਼ ਖੰਨੇ ਦੀ, ਪਹਿਲਾਂ ਬੱਚੇ ਛੱਡ ਕੇ ਭੱਜ ਜਾਂਦੇ, ਜਦੋਂ ਅਮੀਰ ਹੋ ਜਾਂਦਾ ਫੇਰ ਵਾਪਸ ਹੱਥ ਜੋੜ ਕੇ ਆ ਜਾਂਦੇ ਆ। ਇਹ ਉਹ ਮਾਫ ਕਰਨ ਵਾਲੇ ਨਹੀਂ ਹੁੰਦੇ ਜਿਹੜੇ ਇਹ ਬਾਹਰ ਕੱਢੇ ਤੇ ਕੱਢੇ, that's it. Help ਕਰਨੀ ਤਾਂ ਬੰਦੇ ਦੀ ਕਰੋ, ਉਹਦਾ ਵਿਚਾਰਾ ਆਟੋ ਚਲਾਉਂਦਾ ਉਹਦੀ ਕਰੋ, ਜਿਹਦੀ ਕਿਰਦਾਰ ਕੁਸ਼ੀ ਕੀਤੀ ਉਹਦੀ ਹੈਲਪ ਕਰੋ। ਉਹਦੇ ਉੱਪਰ ਹੈਲਪ ਮੰਗਣ ਵੀ ਨਹੀਂ ਦਿਆ ਬੰਦਾ ਇੰਨਾ ਜ਼ਮੀਰ ਵਾਲਾ, ਉਹ ਹੈਲਪ ਮੰਗਣ ਵੀ ਨਹੀਂ ਦਿਆ, ਉਹ ਕਹਿੰਦਾ ਵੀ ਮੇਰੀ ਤੇ ਬੇਇੱਜ਼ਤੀ ਕਰਤੀ, ਮੈਨੂੰ ਤੇ ਇਸ ਗੱਲ ਦਾ ਬੜਾ ਦੁੱਖ ਹੈ। ਸੋ ਜਿਨ੍ਹਾਂ ਦੀ ਇੱਜ਼ਤ ਆ ਉਹੀ ਗੱਲ ਹੀ ਸਮਝਣਗੇ ਨਾ, ਜਿਨ੍ਹਾਂ ਦੀ ਹੈ ਨਹੀਂ ਉਹਨਾਂ ਦਾ ਕਹਿਣਾ ਵੀ ਕੁੜੀ ਵਿਚਾਰੀ ਦਾ ਕੀ ਕਸੂਰ ਆ ਜੀ, ਕੁੜੀ ਦਾ ਹੀ ਇੱਕ ਸਾਰਾ ਕਸੂਰ ਆ ਤੇ ਉਹਦੀ ਮਾਂ ਦਾ ਕਸੂਰ ਆ, ਹੋਰ ਕਿਹਦਾ ਕਸੂਰ ਆ। ਨਾਲ ਜਿਹੜੇ ਵੀਡੀਓ ਬਣਾਉਣ ਵਾਲੇ ਆ ਆਪਣੇ ਵੀਰ ਜੀ ਹੋਣੀ, ਹੁਣ ਉਹ ਵੇਖ ਲਓ ਕਿੱਡੀ ਛੇਤੀ ਗਿਆ, ਨਾਲ ਰੋ ਵੀ ਪਏ ਐਡੀ ਛੇਤੀ। ਅੰਮ੍ਰਿਤਸਰ ਦੇ ਵਿੱਚ ਹਰ ਪਿੰਡ ਦੇ ਵਿੱਚ, ਹਰ ਗਲੀ ਦੇ ਵਿੱਚ, ਹਰ ਦੂਜੇ ਮੁਹੱਲੇ 'ਚ ਇੱਦਾਂ ਦੀਆਂ ਬੱਚੀਆਂ ਹੋਣੀਆਂ। ਕਿੰਨੇ ਕੁ ਦੀ ਮਦਦ ਕੀਤੀ ਤੁਸੀਂ ਬਈ? ਉੱਥੇ ਨਹੀਂ ਕਰਨੀ। ਮੇਰੇ ਵਰਗੇ, ਮੈਂ ਆਪਣੇ ਆਪ ਨੂੰ ਮੈਂ ਬਾਹਰ ਨਹੀਂ ਰੱਖਦਾ, ਸਾਡੇ ਵਰਗਿਆਂ ਨੇ ਹੈਲਪ ਉੱਥੇ ਕਰਨੀ ਜਿੱਥੇ ਸਾਹਮਣੇ ਐ ਦੀਂਹਦਾ ਹੋਵੇ, ਕੈਮਰਾ ਲੱਗਾ ਹੋਵੇ, ਮੈਂ ਇੱਦਾਂ ਪੈਸੇ ਫੜਾਉਂਦਾ ਵਾਂ, ਠੀਕ ਹੈ ਨਾ। ਗੁਰਦੁਆਰੇ ਦਾਨ ਉਹੀ ਕਰਦਾ ਸੀ ਤਾਂ ਪੱਖੇ ਦੇ ਨਾਂ ਲਿਖਿਆ ਹੋਵੇ, ਗੁਪਤ ਦਾਨ ਤੇ ਕੋਈ ਕਰਦਾ ਹੀ ਨਹੀਂ। ਉਹਨਾਂ ਕਹਿਣਾ ਕਿਸੇ ਨੂੰ ਕੀ ਪਤਾ ਲੱਗਣਾ ਮੈਂ ਪੈਸੇ ਦਿੱਤੇ। ਅਸਲ 'ਚ ਪੈਸੇ ਦੇ ਕੇ ਬੰਦੇ ਨੇ ਆਪਣੇ ਆਪ ਨੂੰ ਵੱਡਾ ਅਖਵਾਉਣਾ ਹੁੰਦਾ, ਦਾਨ ਤੇ ਦਾਨ ਵਾਲੇ ਤੇ ਬੰਦੇ ਦੱਸਦੇ ਨਹੀਂਗੇ ਛੇਤੀ ਕੀਤਿਆਂ।
ਆਪਣੇ ਆਪ ਨੂੰ ਵੱਡਾ ਅਖਵਾਉਣ ਲਈ ਨਾ ਕਈ ਬੰਦੇ ਉਹ ਫਿਰ ਕਰਦੇ, ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਬਾਹਲੇ ਜ਼ਿਆਦਾਤਰ ਆਪਣੇ ਆਪ ਨੂੰ ਵੱਡਾ ਅਖਵਾਉਣ ਲਈ ਲੋਕਾਂ ਦੇ ਸਾਹਮਣੇ ਦਾਨ ਕਰਦੇ ਆ। ਕਈ ਦੇ ਕੰਜਰ ਇੱਕ ਕੰਬਲ ਦੇ ਕੇ ਫੋਟੋ ਖਿਚਾਉਣ ਦੇ ਹੁੰਦੇ ਆ, ਇੱਕ ਕੇਲਾ ਦੇ ਕੇ ਗਰੀਬ ਨੂੰ ਫੋਟੋ ਖਿਚਾਉਣ ਦੇ ਹੁੰਦੇ ਆ। ਸੋ ਉਹ ਇੱਕ ਕੰਬਲ ਦਿੱਤਾ ਤੇ ਲੱਖ ਰੁਪਈਆ ਦਿੱਤਾ, ਕਈ ਵਾਰੀ ਇੱਕ ਬਰਾਬਰ ਹੀ ਹੋ ਜਾਂਦਾ, ਕਿਉਂਕਿ ਇੱਥੇ ਮਕਸਦ ਹੋਰ ਹੁੰਦਾ ਆ। ਸੋ ਮੇਰੇ ਹਿਸਾਬ ਨਾਲ ਕੁੜੀ ਗਲਤ ਸੀ, ਕੁੜੀ ਗਲਤ ਹੈ ਤੇ ਕੁੜੀ ਗਲਤ ਰਹੂਗੀ, ਤੇ ਉਹਦਾ ਜਿਹੜਾ ਪਿਓ ਸੀਗਾ ਉਹ ਬਿਲਕੁਲ ਸਹੀ ਸੀਗਾ ਆਪਣੀ ਥਾਂ ਤੇ। ਤੇ ਦੂਜੀ ਜਿਹੜੀ ਗੱਲ ਆ ਆਪਾਂ ਨਾਲ ਹੀ ਕਰਦੇ ਆ ਅੰਮ੍ਰਿਤਪਾਲ ਦੇ ਭਰਾ ਵਾਲੀ।